PUNJAB LIVE eighty-eight ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ ਗੁਰਦਾਸਪੁਰ ਦੇ ਭੀੜ ਭਾੜ ਵਾਲੇ ਇਲਾਕੇ ਬਾਟਾ ਚੌਂਕ ਗੁਰਦਾਸਪੁਰ ਸਥਿਤ ਮਸ਼ਹੂਰ ਕਾਰੋਬਾਰੀ ਪੰਜਾਬ ਵਾਚ ਸ਼ੋਰੂਮ ਤੇ ਕਰੀਬ ਨੌ ਵੱਜ ਕੇ ਦਸ ਮਿੰਟ ਤੇ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੁਰਦਾਸਪੁਰ ਸ਼ਹਿਰ ਅੰਦਰ ਦਹਿਸ਼ਤ ਦਾ ਮਾਹੌਲ, ਜਦ ਕਿ ਦੁਕਾਨਦਾਰ ਸਹਿਮੇ ਸਹਿਮੇ। ਪੰਜਾਬ ਵਾਚ ਸ਼ੋਰੂਮ ਦੇ ਮਾਲਕ ਸੋਹਣ ਲਾਲ ਨੇ ਦੱਸਿਆ ਕਿ ਉਸ ਵੇਲੇ ਉਹਨਾਂ ਨੇ ਤੜਕਸਾਰ ਦੁਕਾਨ ਖੋਲ੍ਹੀ ਤਾਂ ਨੌ ਵੱਜ ਕੇ ਦਸ ਮਿੰਟ ਤੇ ਦੋ ਨਕਾਬਪੋਸ਼ ਲੁਟੇਰੇ ਸ਼ੋਰੂਮ ਦੇ ਬਾਹਰ ਆਉਂਦੇ ਹਨ ਅਤੇ ਸ਼ੋਰੂਮ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਹਨ, ਜਦ ਕਿ ਉਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਫਿਰੌਤੀ ਦੀ ਕਾਲ ਆਈ ਹੈ, ਪਰ ਫਿਰ ਵੀ ਉਹਨਾਂ ਉੱਪਰ ਇਹ ਘਟਨਾ ਕਿਉਂ ਅੰਜਾਮ ਦਿੱਤਾ ਗਿਆ ਹੈ, ਇਸ ਸੰਬੰਧੀ ਅਸੀਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਦੂਜੇ ਉੱਥੇ ਹੀ ਦੂਜੇ ਪਾਸੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਨਗਰ ਕੌਂਸਲ ਗੁਰਦਾਸਪੁਰ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਇਸ ਘਟਨਾ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਪੁਲਿਸ ਛਾਣਬੀਣ ਕਰ ਰਹੀ ਹੈ ਅਤੇ ਜਲਦੀ ਹੀ ਪੁਲਿਸ ਵੱਲੋਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਉੱਥੇ ਹੀ ਨੇੜਲੇ ਆਮ ਦੁਕਾਨਦਾਰਾਂ ਨੇ ਕਿਹਾ ਕਿ ਅਸੀਂ ਦੁਕਾਨ ਤੇ ਬੈਠੇ ਸੀ ਤਾਂ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰ ਆਉਂਦੇ ਹਨ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਹਨ ਤੇ ਅਤੇ ਦੇਖਦੇ ਦੇਖਦੇ ਹੀ ਹਨੂੰਮਾਨ ਚੌਕ ਵੱਲ ਫਰਾਰ ਹੋ ਜਾਂਦੇ ਹਨ। ਉੱਥੇ ਹੀ ਡੀਐਸਪੀ ਮੋਹਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਟਾ ਚੌਂਕ ਸਥਿਤ ਪੰਜਾਬ ਵਾਚ ਸ਼ੋਰੂਮ ਦੇ ਦੋ ਅਣਪਛਾਤੇ ਨਕਾਬਪੋਸ਼ ਲੁਟੇਰਿਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਹਨ, ਜਿਸ ਸੰਬੰਧੀ ਸਾਨੂੰ ਦੋ ਗੋ- ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਹਨ ਅਤੇ ਸਾਡੀ ਟੀਮ ਇਨਵੈਸਟੀਗੇਸ਼ਨ ਕਰ ਰਹੀ ਹੈ ਅਤੇ ਸੀਸੀ ਫੁਟੇਜ ਵੀ ਅਸੀਂ ਕਬਜ਼ੇ ਵਿੱਚ ਲੈ ਰਹੇ ਹਨ ਤੇ ਜਲਦੀ ਹੀ ਆਰੋਪੀਆਂ ਨੂੰ ਦਬੋਚ ਲਿਆ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਕਿੰਨੇ ਵਜੇ ਇਹ ਵਾਰਦਾਤ ਸਾਰੀ ਹੋਈ ਆ?
ਸਵੇਰੇ ਨੌ ਵੱਜ ਕੇ ਬਾਰਾਂ ਮਿੰਟ ਤੇ।
ਨੌ ਵਜੇ ਕੇ। ਕੌਣ ਕੌਣ ਸੀ ਦੁਕਾਨ ਦੇ ਉਦੋਂ?
ਮੈਂ ਸੀ, ਮੇਰਾ ਮੁਲਾਜ਼ਮ ਸੀ।
ਕਿਸ ਕਾਰਨ ਕਰਕੇ ਪਤਾ ਕਿਸ ਕਾਰਨ ਕਰਕੇ ਕੀਤਾ ਗਿਆ?
ਕੋਈ ਸਾਡੇ ਨਾਲ ਕੋਈ ਨਾ ਕਿਸੇ ਨਾਲ ਦੁਸ਼ਮਣੀ, ਨਾ ਕਿਸੇ ਦਾ ਫੋਨ ਆਇਆ, ਕੋਈ ਗੱਲ ਨਹੀਂ, ਬਾਤ ਨਹੀਂ।
ਹਾਂ। ਲੈਣ ਕੀ ਆਏ ਸੀ?
ਕੁਛ ਵੀ ਨਹੀਂ ਆਇਆ ਸੀ ਸਾਡੇ ਕੋਲ, ਸਾਡੇ ਕੋਲ ਆਏ ਨਹੀਂ।
ਹਾਂ।
ਬਾਹਰੋਂ ਚਲਾ ਗਿਆ, ਬਾਹਰੋਂ ਚਲਾ ਕੇ।
ਬਾਹਰੋਂ ਚਲਾ ਕੇ ਲੱਗੇ। ਕੋਈ ਕਾਲ ਕੂਲ, ਕੋਈ ਫਿਰੌਤੀ ਦੀ?
ਕੋਈ ਇਹੋ ਜਿਹੀ ਨਹੀਂ ਗੱਲ।
ਕੋਈ ਨੁਕਸਾਨ ਤੇ ਨਹੀਂ ਹੋਇਆ ਕਿਸੇ ਨੂੰ?
ਨਹੀਂ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਕਰ ਰਹੀ ਹੈ ਪੂਰੀ ਵੈਰੀਫਿਕੇਸ਼ਨ, ਸਾਰਾ ਅਮ, ਪੁਲਿਸ ਲੱਗੀ ਦੀ ਹੈ ਤੇ ਆਪੇ ਚੈੱਕ ਕਰਨਗੇ, ਦੇਖਣਗੇ।
ਹਾਂ।
ਹਾਂਜੀ ਹਾਂਜੀ। ਬਾਕੀ ਐਸਐਸਪੀ ਸਾਹਿਬ ਤੇ ਮਾਣ ਆ ਸਾਨੂੰ ਤੇ ਦੋਸ਼ੀ ਫੜੇ ਜਾਣਗੇ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ।
ਅੰਦਰ ਕਿੰਨੇ ਮੁਲਾਜ਼ਮ ਸੀ ਜਦੋਂ ਇਹ ਹੋਈ?
ਦੋ।
ਦੋ, ਤੁਸੀਂ ਤੀਸਰੇ?
ਨਹੀਂ ਨਹੀਂ, ਇੱਕ ਮੁਲਾਜ਼ਮ, ਇੱਕ ਮੈਂ ਸੀ।
ਠੀਕ ਹੈ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀਆਂ, ਇੱਕ ਚੱਲੀ, ਇੱਕ ਨਹੀਂ ਚੱਲੀ।
ਕਿੱਧਰ ਨੂੰ ਭੱਜੇ ਸੀ ਫਿਰ ਉਹ?
ਹਾਂ, ਚੋਂ।
ਮੂੰਹ ਬੰਨੇ ਨਹੀਂ ਉਹਨਾਂ ਨੇ ਕਿ ਜਾਂ ਮੂੰਹ ਬੰਨੇ ਸੀ?
ਹਾਂਜੀ ਹਾਂਜੀ।
ਕੀ ਨਾਂ ਸਰ ਆਪਣਾ?
ਮਦਨ ਲਾਲ।
ਇਹਦੀ ਘਟਨਾ ਤੇ ਕੀ ਤੁਸੀਂ ਦੇਖਿਆ ਸੀ?
ਦੇਖੋ, ਇਸ ਵੇਲੇ ਸਵਾ ਕੁ ਨੌ ਵਜੇ ਦੀ ਘਟਨਾ ਕਿ ਦੋ ਅਨਪ ਅਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਸੀਗੇ ਔਰ ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕੀਤੀ ਸੀਗੀ। ਫਾਇਰਿੰਗ ਕਰਕੇ ਫਿਰ ਉਹ ਅੱਗੇ ਚਲੇ ਗਏ ਸੀਗੇ। ਅੱਗੇ ਉਹ ਇੱਧਰ ਸ਼ਰਮਾ ਬੇਕਰੀ ਵਾਲੇ ਰਮੇਸ਼ ਸ਼ੋਭਾ ਕਲੈਕਸ਼ਨ ਦੇ ਕੱਪੜੇ ਵਾਲੀ ਸ਼ਾਪ ਆ, ਉੱਥੇ।
ਕਿੱਧਰ ਨੂੰ ਭੱਜੇ ਸੀ ਇਹ? ਹਾਂ, ਕਿੰਨੇ ਬੰਦੇ ਸੀ ਇਹ?
ਦੋ ਬੰਦੇ ਸੀਗੇ।
ਕੀ ਬੰਨਿਆ ਹੋਇਆ ਸੀ ਇਹਨਾਂ ਨੇ?
ਮੂੰਹ ਦੇ ਉੱਤੇ ਨਕਾਬ ਸੀਗਾ ਤੇ ਉਹਨਾਂ ਨੂੰ ਪਛਾਣਿਆ ਨਹੀਂ ਜਾ ਸਕਦਾ ਔਰ ਉਹਨਾਂ ਨੇ ਹੱਥ ਦੇ ਵਿੱਚ ਰਿਵਾਲਵਰ ਫੜੀ ਹੋਈ ਸੀਗੀ। ਵਾਪਸ ਆ ਇੱਕ ਨੇ ਸ਼ਾਇਦ ਫੜੀ ਸੀਗੀ, ਜਿਹੜਾ ਪਿੱਛੇ ਬੈਠਾ ਹੋਇਆ ਸੀਗਾ।
ਇੱਕ ਨੇ ਫੜੀ ਸੀ, ਦੋਵਾਂ ਨੇ ਫੜੀ ਸੀ? ਕਾਹਤੇ ਆਏ ਸੀ, ਪਤਾ ਚੱਲਿਆ?
ਮੋਟਰਸਾਈਕਲ ਤੇ ਆਏ ਸੀ ਸ਼ਾਇਦ।
ਮੋਟਰਸਾਈਕਲ ਤੇ ਆਏ ਸੀ।
ਤੇ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਸੀਗਾ ਕਿ ਉਹਨਾਂ ਨੂੰ ਪਛਾਣਿਆ ਜਾਏ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਕੱਲ ਨੂੰ ਇਹ ਘਟਨਾ ਦੁਬਾਰਾ ਨਾ ਵਾਪਸ ਅਹ, ਵਾਪਰੀ ਜਾਏ ਤੇ ਇੱਥੇ ਵਿੱਚ ਸਾਨੂੰ ਸਿਕਿਉਰਿਟੀ ਹੈ ਜਿਹੜੇ ਦੁਕਾਨਦਾਰਾਂ ਨੂੰ, ਕਿਉਂਕਿ ਬਾਟਾ ਚੌਂਕ ਇੱਕ ਬਿਜ਼ਨਸ ਦਾ ਹੱਬ ਹੈ ਔਰ ਇੱਥੇ ਅਗਰ ਇਹੋ ਜਿਹੀ ਘਟਨਾ ਦੁਬਾਰਾ ਹੋਈ ਤੇ ਬਿਜ਼ਨਸ ਨੂੰ ਕਾਫੀ ਲਾਸ ਹੋਏਗਾ। ਔਰ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਥੇ ਚੌਵੀ ਘੰਟੇ ਸਿਕਿਉਰਿਟੀ ਜਿਹੜੀ ਹੈ ਪ੍ਰੋਵਾਈਡ।
ਹੁਣੇ ਹੋਇਆ, ਬੜਾ ਅਨਫੋਰਚੂਨੇਟ ਆ। ਮੈਂ ਹੁਣੇ ਇਹਨਾਂ ਦੇ ਮਾਲਕਾਂ ਨੂੰ ਵੀ ਮਿਲਿਆ। ਸਾਡਾ ਆਪਣੇ ਪਰਿਵਾਰ ਨੇ, ਦੂਜੀ ਦੂਜੀ ਤੀਜੀ ਤੀਜੀ ਪੀੜ੍ਹੀ ਦਾ ਸਾਡਾ ਸੰਬੰਧ ਆ, ਆਪਣਾ ਸ਼ਹਿਰ ਆ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦੀ ਕੋਈ ਐਸੀ ਗੱਲ ਹੋਊਗੀ, ਉਹਦਾ ਜਾਂਚ ਕਰ ਰਹੇ ਆ। ਮੈਂ ਇਹਨਾਂ ਦੀ ਗੱਲ ਜਿਹੜੀ ਆ, ਉਹ ਸਾਡੇ ਜਿਹੜੇ ਡੀਆਈਜੀ ਨੇ ਬਾਰਡਰ ਰੇਂਜ ਦੇ, ਸ਼੍ਰੀ ਨਾਨਕ ਸਿੰਘ ਜੀ, ਉਹਨਾਂ ਦੇ ਨਾਲ ਮੈਂ ਡਿੱਕੀ ਜੀ ਦੀ ਗੱਲ ਵੀ ਟੈਲੀਫੋਨ ਤੇ ਕਰਵਾਈ ਆ ਔਰ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ, ਇਹਨਾਂ ਨੂੰ ਫੜਾਂਗੇ। ਔਰ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਵੀ ਜਿੱਥੇ ਜਿੱਥੇ ਕੋਈ ਇਹੋ ਜਿਹੇ ਇੰਸੀਡੈਂਟ ਹੋਏ ਆ, ਉਹ ਸਾਰੇ ਹੀ ਤਕਰੀਬਨ ਟਰੇਸ ਆਊਟ ਵੀ ਕਰ ਲਏ ਨੇ। ਟਰੇਸ ਆਊਟ ਕਰਕੇ ਤੇ ਉਹਨਾਂ ਨੂੰ ਐਜ਼ ਪਰ ਦੀ ਕਾਨੂੰਨ ਦੇ ਮੁਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ। ਸੋ ਬਿਲਕੁਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਸਰਕਾਰ ਬਿਲਕੁਲ ਨਾਲ ਖੜੀ ਆ, ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਕਰਨੀ। ਔਰ ਇਹ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ, ਇਹ ਕਿਸੇ ਦੇ ਸਕੇ ਨਹੀਂ ਹੈਗੇ ਔਰ ਇਹਨਾਂ ਨੂੰ ਬਹੁਤ ਜਲਦੀ ਆਇਡੈਂਟੀਫਾਈ ਕਰਕੇ ਫੜਾਂਗੇ ਔਰ ਸਾਹਮਣੇ ਲੋਕਾਂ ਦੇ ਲੈ ਕੇ ਆਵਾਂਗੇ। ਇਸ ਕਰਕੇ ਮੈਂ ਹੀ ਅਪੀਲ ਕਰੂੰਗਾ ਕਿ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆ, ਆਪਣਾ ਰੂਟੀਨ ਵਾਲਾ ਕੰਮ ਜਿਹੜਾ ਉਹਨੂੰ ਅਸੀਂ ਕਰਨਾ। ਇਹ ਇਹ ਜਿਹੜਾ ਇੱਕ ਇਨਸੀਡੈਂਟ ਅਨਫੋਰਚੂਨੇਟ ਆ, ਪੁਲਿਸ ਪੂਰੀ ਅ, ਤਰੀਕੇ ਦੇ ਨਾਲ ਇਸ ਗੱਲ ਦੇ ਪਿੱਛੇ ਪੈ ਗਈ ਹੈ ਔਰ ਬਹੁਤ ਜਲਦੀ ਇਹ ਜਿਹੜੇ ਅ, ਦੋਸ਼ੀ ਨੇ, ਇਹ ਸਾਹਮਣੇ ਆਉਣਗੇ।
ਜਿਹੜੀ ਗੁਰਦਾਸਪੁਰ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਇਹ ਮੈਂ ਪਹਿਲਾਂ ਹੀ ਲਫ਼ਜ਼ ਵਰਤਿਆ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਆ, ਜਿਹੜਾ ਨਹੀਂ ਚਾਹੁੰਦੇ ਕਿ ਸਦਭਾਵਨਾ ਰਵੇ, ਜਿਹੜਾ ਨਹੀਂ ਚਾਹੁੰਦੇ ਕਿ ਆਪਸ ਦੇ ਵਿੱਚ ਭਾਈਚਾਰਾ ਰਵੇ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਆ। ਪਰ ਲੋਕ ਬਹੁਤ ਸਿਆਣੇ ਨੇ, ਆਵਾਮ ਬਹੁਤ ਸਿਆਣਾ, ਉਹਨਾਂ ਨੇ ਇਹਨਾਂ ਦੀ ਕਿਸੇ ਦੀ ਗੱਲ 'ਚ ਨਹੀਂ ਆਉਣਾ ਔਰ ਤੁਸੀਂ ਵੇਖਿਓ, ਬਹੁਤ ਜਲਦੀ ਇਹ ਬੰਦੇ ਸਾਹਮਣੇ ਆਉਣਗੇ ਆਇਡੈਂਟੀਫਾਈ ਹੋ ਕੇ।
ਪਰ ਦੇਖਿਆ ਜਾਏ ਬਹਿਲ ਸਾਹਿਬ ਕਿ ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ। ਉੱਥੇ ਅਬੋਹਰ ਦੇ ਵਿੱਚ ਵੀ ਜਿਹੜਾ ਵਪਾਰੀ ਦੇ ਉੱਤੇ ਗੋਲੀ ਚੱਲੀ ਸੀ ਤੁਹਾਨੂੰ ਪਿੱਛੇ ਜੇ। ਤੇ ਇਹ ਪਰ ਇਹ ਜਿਹੜਾ ਕੰਮ ਜਿਹੜਾ ਹੈਗਾ ਵਾ ਮਾਮਲੇ ਜਿੱਦਾਂ ਰੁਕਣ ਨਹੀਂ ਰਹੇ ਹੈਗੇ।
ਤੁਸੀਂ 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 ਇੱਕ ਗੱਲ ਦੇਖੀ ਆ ਕਿ ਜਿੱਥੇ ਜਿੱਥੇ ਵੀ ਕੋਈ ਵਕੂਆ ਹੋਇਆ, ਜਿਹੜੇ ਮੁਲਜ਼ਮ ਨੇ ਉਸੇ ਵੇਲੇ ਟਰੇਸ ਆਊਟ ਹੋ ਗਏ ਨੇ, ਫੜੇ ਗਏ ਨੇ। ਹਾਂ, ਮਤਲਬ ਤੁਸੀਂ ਕੋਈ ਇਨਸੀਡੈਂਟ ਵੇਖ ਲਓ, ਕੋਈ ਐਸਾ ਅਨਟ੍ਰੇਸ ਨਹੀਂ ਰਿਹਾ, ਸਾਰੇ ਫੜੇ ਗਏ ਨੇ। ਇਹ ਵੀ ਬਹੁਤ ਜਲਦੀ ਫੜ ਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ।
ਔਰ ਜਾਨ ਔਰ ਮਾਲ ਦੀ ਰੱਖਿਆ ਕਰਨੀ ਸਰਕਾਰ ਦਾ ਫਰਜ਼ ਆ ਔਰ ਭਗਵੰਤ ਮਾਨ ਜੀ ਇਸ ਗੱਲ ਲਈ ਬੜੇ ਸਟ੍ਰਿਕਟ ਨੇ। ਉਹਨਾਂ ਨੇ ਕੋਈ ਦਖਲਅੰਦਾਜ਼ੀ ਇਸ ਗੱਲ ਤੇ ਨਹੀਂ ਰੱਖੀ ਦੀ। ਆਉਣ ਵਾਲੇ ਸਮੇਂ ਵਿੱਚ ਬਹੁਤ ਜਲਦੀ ਤੁਸੀਂ ਦੇਖਿਓ ਇਹ ਬੰਦੇ ਫੜ ਕੇ
ਸਰ, ਦੇਖਿਆ ਜਾਏ ਥਾਂ ਥਾਂ ਦੇ ਨਾਕੇ ਵੀ ਲਗਾਏ ਗਏ ਨੇ, ਚੈਕਿੰਗ ਵੀ ਕੀਤੀ ਨੇ, ਫਿਰ ਵੀ ਇਦਾਂ ਦੇ ਹੋ ਰਿਹਾ।
ਜਿਹੜਾ ਐਂਟੀ ਸੋਸ਼ਲ ਐਲੀਮੈਂਟ ਆ, ਉਹ ਕੁਝ ਵੀ ਕਰ ਸਕਦਾ, ਠੀਕ ਹੈ ਨਾ ਜੀ? ਪਰ ਉਹਦੇ ਲਈ ਬਿਲਕੁਲ ਕਾਬੂ ਕਰਕੇ ਤੇ ਸਾਹਮਣੇ ਆਉਣਗੇ, ਦੇਖਿਓ ਤੁਸੀਂ।
ਅਹ ਪੰਜਾਬ ਵਾਚਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ। ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ ਨੌਂ ਵਜੇ ਦੇ ਕਰੀਬ ਜਿਹੜੀ ਆ ਦੁਕਾਨ ਖੋਲੀ ਆ। ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ, ਇੰਨਾ ਸ਼ੁਕਰ ਆ ਕਿ ਕੋਈ ਪੰਜ ਸੱਤ ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਪਰਨੇ ਬੰਨੇ ਆ, ਉਹਨਾਂ ਨੇ ਤਾਰ-ਤਾਰ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ, ਪਹਿਲਾਂ ਸ਼ੀਸ਼ੇ ਤੇ ਲੱਗੀ ਆ। ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬੱਤਰ ਹੋ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ ਸੱਠ ਦੇ ਕਰੀਬ ਜਿਹੜੇ EMPLOYE ਕੰਮ ਕਰਦੇ, ਸੱਠ ਘਰਾਂ ਨੂੰ ਰੁਜ਼ਗਾਰ ਦਿੱਤਾ। ਜੇ ਦਿਨ ਬਰ ਦਿਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋਈ ਜਾ ਰਹੀ ਹੈ ਕਿ ਲੋਕ ਜਿੱਥੇ ਅੱਜ ਇਹ ਪਰਿਵਾਰ ਸਹਿਮ ਦੇ ਮਾਹੌਲ 'ਚ ਆ, ਪੂਰਾ ਬਾਜ਼ਾਰ ਸਹਿਮ ਦੇ ਮਾਹੌਲ 'ਚ ਆ। ਇਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣ। ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ, ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ, ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰ ਪੈਸੇ ਇਨਵੈਸਟ ਕਰ ਰਹੇ ਆ, ਦੂਜੀਆਂ ਸਟੇਟਾਂ 'ਚ ਆ ਰਹੇ ਨੇ। ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ। ਸੋ ਪੁਲਿਸ ਪ੍ਰਸ਼ਾਸਨ ਆਇਆ ਵਾ, ਆ ਕੇ ਕੈਮਰੇ ਵੀਡੀਓ, ਕਿਉਂਕਿ ਬਾਜ਼ਾਰ ਦਾ ਏਰੀਆ ਵਾ, ਕੈਮਰੇ ਲੱਗੇ ਹੋਏ ਨੇ, ਸੋ ਕੈਮਰੇ ਦੇ ਵਿੱਚ ਹੁਣ ਟਰੇਸ ਕਰਨਗੇ ਵੀ ਕੌਣ ਵਿਅਕਤੀ ਨੇ।
ਦੇਖਿਆ ਜਾਏ ਰੋਜ਼ ਹੀ ਕਿਤੇ ਨਾ ਕਿਤੇ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਸਵੇਰੇ ਸ਼ਾਮ ਕਿਤੇ ਨਾ ਵਪਾਰੀਆਂ ਤੇ ਵੀ ਗੋਲੀ, ਅਬੋਹਰ ਦੇ ਵਿੱਚ ਵੀ ਜਿਹੜਾ ਇੱਕ ਜਿਹੜੀ ਗੋਲੀਬਾਰ ਕੀਤਾ ਹੈ।
ਬਿਲਕੁਲ ਜੀ, ਹਾਂ, ਇਕੱਲੇ ਇੱਕ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆਹ ਕੰਮ, ਹੁਣ ਤੇ ਨਿੱਤ ਨਵੇਂ ਅਖਬਾਰਾਂ 'ਚ ਖਬਰਾਂ ਹੀ ਇਹੋ ਰਹਿ ਗਈਆਂ, ਅੱਜ ਫਲਾਣੇ ਦੁਕਾਨਦਾਰ ਨੂੰ, ਅੱਜ ਫਲਾਣੇ। ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਛੁਹਾਰਾ ਗਾਰਮੈਂਟ, ਉਹਨੂੰ ਥ੍ਰੈਟ ਕਾਲ ਆਈ ਹੈ, ਉਹਨੇ ਐਫ ਆਈ ਆਰ ਕੰਪਲੇਂਟ ਕੀਤੀ ਹੈ, ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ, ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ 'ਚ ਕੰਪਲੇਂਟ ਕਰਨ ਗਏ ਨੇ, ਉਹ ਹੋਰ ਉਹਨਾਂ ਨੂੰ ਤੰਗ ਕਰਨਗੇ। ਪਰ ਕਾਰੋਬਾਰ ਬੰਦਾ ਕਰੇ ਕੀ, ਉਹਦੇ ਬੱਚਿਆਂ ਦੀਆਂ ਫੋਟੋਆਂ, ਉਹਦੇ ਭਰਾਵਾਂ ਦੀਆਂ ਫੋਟੋਆਂ, ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿੱਥੇ ਜਾਂਦਾ, ਕਿਹੜਾ ਬੱਚੇ ਕਿੱਥੇ ਪੜ੍ਹਦੇ, ਕੀ ਕਰਨਗੇ ਕਾਰੋਬਾਰ ਲੋਕ? ਫਿਰ ਤੇ ਦੁਕਾਨਾਂ ਬੰਦ ਹੀ ਕਰਨਗੇ, ਜਾਂ ਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰਨ। ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਵਾ ਇੱਥੇ ਚੌਕਸੀ ਵੀ ਵਧਾਈ ਜਾਏ ਬਾਜ਼ਾਰ ਦੀ, ਤੇ ਜਿਹੜਾ ਪੰਜਾਬ ਸਰਕਾਰ ਕੋਲ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ, ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨ ਬਰ ਦਿਨ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ, ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ।
ਠੀਕ ਹੈ, ਤੇ ਦੱਸ ਦਿਓ ਕੀ
ਇਹ ਅੱਜ ਪੰਜਾਬ ਆਰਟ ਕੰਪਨੀ ਦੀ ਦੁਕਾਨ ਤੇ ਫਾਇਰਿੰਗ ਇੰਸੀਡੈਂਟ ਹੋਇਆ ਸੀ। ਉੱਥੇ ਅਸੀਂ ਸਾਰੇ ਆਫੀਸਰ ਪਹੁੰਚੇ ਹੋਏ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਕੀ ਅਹ, ਕੀਤੀ ਗਈ ਕੋਈ ਪਤਾ ਲੱਗਾ ਕਿ ਕਿੰਨਾ ਕੌਣ ਸੀ ਬੰਦੇ?
ਅਜੇ ਅਹ, ਲੱਗੇ ਹੋਏ ਅਸੀਂ, ਸਾਡੇ ਟੀਮਾਂ ਲੱਗੀਆਂ ਹੋਈਆਂ, ਜਲਦੀ ਜਲਦੀ ਅਸੀਂ ਜਿਹੜਾ ਟ੍ਰੇਸ ਆਊਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਲਗਾਤਾਰ ਦੇਖਿਆ ਗਿਆ ਕਿ ਸ਼ਹਿਰ ਦੇ ਵਿੱਚ ਵੱਖ ਵੱਖ ਥਾਂ ਤੇ ਨਾਕੇ ਵੀ, ਸਪੈਸ਼ਲ ਨਾਕੇ ਵੀ ਲਾਏ ਗਏ ਨੇ, ਉਸ ਤੋਂ ਬਾਵਜੂਦ ਵੀ ਫਿਰ ਵੀ?
ਕੋਈ ਗੱਲ ਨਹੀਂ, ਅਸੀਂ ਸਾਰੀ ਸਾਡੀਆਂ ਟੀਮਾਂ ਸਾਰੀਆਂ ਲੱਗੀਆਂ ਹੋਈਆਂ, ਅਸੀਂ ਜਲਦੀ ਤੋਂ ਜਲਦੀ ਜਿਹੜੇ ਉਹਨਾਂ ਨੂੰ ਅਰੈਸਟ ਕਰ ਲਾਂਗੇ।